ਬਠਿੰਡਾ ਦੇ ਰਜਿੰਦਰਾ ਕਾਲਜ ਵਿਖੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲੜਕੀਆਂ ਦੇ ਲਈ ਲਗਾਏ ਸਵੈ ਰੁਜ਼ਗਾਰ ਕੈਂਪ ਦੇ ਸਮਾਪਤੀ ਸਮਾਰੋਹ ਤੇ ਪਹੁੰਚੇ ਜੇਲ੍ਹ ਸੁਪਰਡੈਂਟ ਡੀਐਸ ਨੇਗੀ ਅਤੇ ਉਹਨਾਂ ਵੱਲੋਂ ਸ਼ਮਾ ਰੋਸ਼ਨ ਕਰਕੇ ਕੀਤਾ ਪ੍ਰੋਗਰਾਮ ਦਾ ਆਗਾਜ਼। ਬੁੱਧਵਾਰ ਨੂੰ 12 ਵਜੇ ਦੇ ਲਗਭਗ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਜੋ ਲੜਕੀਆਂ ਦੇ ਲਈ ਸਵੈ ਰੋਜ਼ਗਾਰ ਕੈਂਪ ਪਿਛਲੇ 15 ਦਿਨਾਂ ਤੋਂ ਲਗਾਇਆ ਗਿਆ ਸੀ, ਉਹਦੇ ਸਮਾਪਤੀ ਸਮਾਰੋਹ ਦੇ ਵਿੱਚ ਜੇਲ੍ਹ ਸੁਪਰਡੈਂਟ ਡੀਐਸ ਨੇਗੀ ਪਹੁੰਚੇ ਅਤੇ ਇਸ ਮੌਕੇ ਮਹਿਲਾ ਥਾਣੇ ਦੇ ਐਸਐਚਓ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ ਅਤੇ ਇੱਥੇ ਉਹਨਾਂ ਵੱਲੋਂ ਇਸ ਪ੍ਰੋਗਰਾਮ ਦਾ ਆਗਾਜ਼ ਸ਼ਮਾ ਰੋਸ਼ਨ ਕਰਕੇ ਕੀਤਾ ਗਿਆ। ਅਤੇ ਇਸ ਮੌਕੇ ਜਿਹੜੀਆਂ ਲੜਕੀਆਂ ਵੱਲੋਂ ਇਸ ਕੈਂਪ ਦੇ ਵਿੱਚ ਸਿਖਲਾਈ ਲਈ ਗਈ, ਉਹਨਾਂ ਨੂੰ ਜਿੱਥੇ ਟ੍ਰੇਨਿੰਗ ਸਰਟੀਫਿਕੇਟ ਦਿੱਤੇ ਗਏ, ਉੱਥੇ ਇਹਨਾਂ ਬੱਚੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਹੁਣ ਦਿਖਾ ਰਹੇ ਹਾਂ ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸਵੈ ਰੋਜ਼ਗਾਰ ਕੈਂਪ ਜੋ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ ਸੀ, ਉਹਦੇ ਸਮਾਪਤੀ ਸਮਾਰੋਹ ਤੇ ਜੇਲ੍ਹ ਸੁਪਰਡੈਂਟ ਡੀਐਸ ਨੇਗੀ ਪਹੁੰਚੇ ਤੇ ਉਹਨਾਂ ਵੱਲੋਂ ਇੱਥੇ ਸ਼ਮਾ ਰੋਸ਼ਨ ਕਰਕੇ ਇਸ ਪ੍ਰੋਗਰਾਮ ਦਾ ਆਗਾਜ਼ ਕੀਤਾ ਗਿਆ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ?
ये प्रोग्राम बहुत अच्छा है क्योंकि गरीब बच्चों को इन्होंने सिखाया है। हर साल ये करते हैं ये प्रोग्राम। ऐसे प्रोग्राम होना चाहिए ताकि सेल्फ रोजगार जो प्राप्त हो, तो सेल्फ डिपेंडेंट महिलाओं को आज के टाइम पे सेल्फ डिपेंडेंट होना बहुत ज़रूरी है। तो मैं और सोसाइटीज़ के और लोगों को भी रिक्वेस्ट करना चाहूँगा कि ऐसे प्रोग्राम कंडक्ट करें और जो बच्चियां हैं, जो अपने से नहीं कर पाती हैं, उनको कम से कम सेल्फ रोजगार मिले, तो ये ज़रूरी है, तो करना चाहिए। बहुत इनिशिएटिव है। I appreciate for this program and conduct of the society. Thank you very much.
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਜੈ ਸ਼੍ਰੀ ਰਾਮ। ਮੈਂ ਬੀਨੂ ਗੋਇਲ, ਬਠਿੰਡਾ ਤੋਂ social worker. Diamond welfare society ਵੱਲੋਂ ਹਰ ਸਾਲ ਜਿਹੜਾ ਇਹ ਵਧੀਆ ਉਪਰਾਲਾ ਕੀਤਾ ਜਾਂਦਾ, ਪੂਰੀ ਟੀਮ ਹੈ ਜਿਹੜੀ ਵਧਾਈ ਦੀ ਪਾਤਰ ਹੈ ਜੋ ਮੇਰੇ ਨਾਲ ਕੰਮ ਕਰ ਰਹੀ ਹੈ। ਇਹਦੇ ਵਿੱਚ ਜਿਹੜਾ ਹੈ ਵੂਮਨ ਐਮਪਾਵਰਮੈਂਟ ਲਈ ਤੇ ਉਹਨਾਂ ਦੇ ਸਵੈ ਰੋਜ਼ਗਾਰ ਲਈ, ਉਹਨਾਂ ਨੂੰ ਪੈਰਾਂ ਖੜੇ ਹੋਣ ਲਈ ਇੱਕ ਬਹੁਤ ਹੀ ਵੱਖਰਾ ਉਪਰਾਲਾ, ਨਿਸ਼ੁਲਕ ਸਵੈ ਰੋਜ਼ਗਾਰ ਸਿਖਲਾਈ ਕੈਂਪ, ਯਾਨੀ ਕਿ ਨਿਸ਼ੁਲਕ, ਮੁਫਤ, ਜਿਹਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ। ਔਰ ਬੜੀ ਹੀ ਰੀਝਾਂ ਦੇ ਨਾਲ ਜਿਹੜੀ ਸਾਡੀ ਟੀਮ ਹੈ, ਉਹ ਸਾਡੀਆਂ ਸੁਆਣੀਆਂ ਨੂੰ ਸਿਲਾਈ, ਕਢਾਈ, ਮਹਿੰਦੀ ਲਾਣਾ, ਬਿਊਟੀ ਪਾਰਲਰ ਜਿਹੇ ਜਿਹੜੇ ਅੱਜ ਕੀ ਬਹੁਤ ਜ਼ਰੂਰੀ ਕੋਰਸ ਹੋ ਗਏ ਆ ਪਰਸਨੈਲਿਟੀ ਡਿਵੈਲਪਮੈਂਟ ਨੂੰ ਦੇਖਦੇ ਹੋਏ, ਉਹਨਾਂ ਕੋਰਸਾਂ ਦੀ ਫ੍ਰੀ ਸਿਖਲਾਈ ਦਿੱਤੀ ਜਾਂਦੀ ਹੈ। ਅੱਜ ਇਹਦਾ ਸਮਾਪਨ ਸਮਾਰੋਹ ਹੈ। ਕੋਡ ਆਫ ਕੰਡਕਟ ਕਰਕੇ ਅਸੀਂ ਇਸ ਵਾਰ ਬਹੁਤ ਘੱਟ ਦਿਨ ਹੀ ਕੈਂਪ ਲਗਾ ਸਕੇ, ਪਰ ਸਾਡੀਆਂ ਟੀਚਰਸ ਨੇ, ਟ੍ਰੇਨਰਸ ਔਰ ਸਾਡੀਆਂ ਬੱਚੀਆਂ ਨੇ ਬੜੀ ਹੀ ਡੈਡੀਕੇਸ਼ਨ ਦੇ ਨਾਲ ਜਿਹੜਾ 1.5 ਘੰਟੇ ਦੀ ਅਸੀਂ ਸਾਲੋ ਸਾਲ ਕਲਾਸ ਲਾਉਂਦੇ ਰਹੇ, ਇਸ ਵਾਰ 4 ਘੰਟੇ ਦੀ ਕਲਾਸ ਲੈ ਕੇ ਆਪਣੀ ਟ੍ਰੇਨਿੰਗ ਨੂੰ ਬੜੀ ਮਿਹਨਤ ਨਾਲ ਪੂਰਾ ਕੀਤਾ। ਔਰ ਸਾਰਿਆਂ ਨੂੰ ਅੱਜ ਇੱਥੇ ਸਰਟੀਫਿਕੇਟ ਵੀ ਦਿੱਤੇ ਜਾਣਗੇ, ਮੁਕਾਬਲੇ ਵੀ ਹੈ ਕੁਝ, ਔਰ ਜੋ ਸਾਡੀਆਂ ਬੇਟੀਆਂ ਨੇ, ਮਹਿਲਾਵਾਂ ਨੇ ਸਿਲਾਈ ਕਢਾਈ ਸਿੱਖੀ ਹੈ, ਉਹਦੀ ਐਗਜ਼ੀਬਿਸ਼ਨ ਵੀ ਹੈ ਜੋ ਬਣਾ ਕੇ ਲੈ ਕੇ ਆਏ।
ਕਿੰਨੀ ਕੁ ਦੇਰ ਤੋਂ ਲਾ ਰਹੇ ਹੋ ਕੈਂਪ ਤੇ ਕਿੰਨੀਆਂ ਕੁ ਅੱਜ ਤੱਕ ਬੱਚਿਆਂ ਨੂੰ ਸਿਖਾਇਆ?
ਇਸ ਤਰ੍ਹਾਂ ਇਹ ਸਫ਼ਰ ਵੀ ਜੀ 2002 ਤੋਂ ਸ਼ੁਰੂ ਹੋਇਆ ਔਰ 22 ਸਾਲ ਇਹ ਲਗਾਤਾਰ ਲੱਗ ਰਿਹਾ ਕੈਂਪ। ਔਰ ਇਹਦੇ ਵਿੱਚ ਜਿਹੜਾ ਹੈ 30,000 ਤੋਂ ਵੱਧ, 10 ਸਾਲ ਤੋਂ ਲੈ ਕੇ 60 ਸਾਲ ਦੀ ਹਰ ਮਹਿਲਾ ਦਾ ਪਾਰਟ ਬਣਦੀ ਹੈ ਤੇ ਟ੍ਰੇਨਿੰਗ ਲੈ ਚੁੱਕੀ ਹਾਂ ਔਰ ਇਹ ਸਫ਼ਰ ਉਦੋਂ ਤੱਕ ਹੀ ਚੱਲਦਾ ਰਹੇਗਾ ਜਦੋਂ ਤੱਕ ਮੈਂ ਕਹੂੰਗੀ ਕਿ ਮੇਰੇ ਵਿੱਚ ਜਾਨ ਹੈ, ਪ੍ਰਾਣ ਹੈ, ਪਰਮਾਤਮਾ ਨੇ ਜੋ ਮੈਨੂੰ ਡਿਊਟੀ ਲਾਈ ਹੈ, ਕਰਦੀ ਰਹੂੰਗੀ।
ਕਿੰਨੀਆਂ
ਇਸ ਕੈਂਪ ਵਿੱਚ ਕਿੰਨੇ ਕੁ ਮਹਿਲਾਵਾਂ ਨੇ ਹਿੱਸਾ ਲਿਆ?
ਇਸ ਵਾਰ ਜੀ ਸਿਰਫ 300 ਹੀ ਲੇਡੀਜ਼ ਸੀਗੀਆਂ ਜਿਨ੍ਹਾਂ ਨੇ ਹਿੱਸਾ ਲਿਆ, ਪਰ ਹਰ ਸਾਲ ਸਾਡੇ ਕੋਲ ਹਜ਼ਾਰਾਂ ਦੀ ਤਾਦਾਦ ਵਿੱਚ ਟ੍ਰੇਨਿੰਗ ਲੈਂਦੀਆਂ ਮਹਿਲਾਵਾਂ। ਉਹਦੇ ਦੋ ਕਾਰਨ ਰਹੇ, ਇੱਕ ਤਾਂ ਕੋਡ ਆਫ ਕੰਡਕਟ ਕਰਕੇ ਅਸੀਂ ਬਹੁਤ ਲੇਟ ਸ਼ੁਰੂ ਕੀਤਾ ਤੇ ਸਹੀ ਤਰ੍ਹਾਂ ਜਿਹੜਾ ਮੈਸੇਜ ਵੀ ਨਹੀਂ ਕਨਵੇ ਹੋਇਆ। ਦੂਸਰਾ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਰਸ਼ ਇੰਨਾ ਹੋ ਜਾਏ ਕਿ ਅਸੀਂ ਉਹਨਾਂ ਨੂੰ ਪ੍ਰੋਪਰ ਟ੍ਰੇਨ ਹੀ ਨਾ ਕਰ ਸਕੀਏ। ਅਸੀਂ ਸਿਰਫ 300 ਮਹਿਲਾਵਾਂ ਦੀ ਰਜਿਸਟ੍ਰੇਸ਼ਨ ਕਰਕੇ 4 ਘੰਟੇ ਦੀ ਕਲਾਸ ਲੈ ਕੇ ਤੇ ਉਹਨਾਂ ਨੂੰ ਕੰਪਲੀਟ ਕਰਵਾਇਆ ਕੋਰਸ।
ਆਪਣੇ ਤੌਰ ਤੇ ਕਿੰਨੀਆਂ ਕੁ ਲੇਡੀਜ਼ ਜਿਨ੍ਹਾਂ ਨੂੰ ਤੁਸੀਂ ਟ੍ਰੇਨਿੰਗ ਦਿੱਤੀ ਹੈ, ਜਿਹੜੀ ਕੰਮ ਕਰਦੀਆਂ?
ਇਸ ਵਾਰ ਕਿ ਜੀ ਸਾਲਾਂ ਤੋਂ?
ਟੋਟਲ?
30,000 ਤੋਂ ਵੱਧ ਜੀ, ਮੈਂ ਪਹਿਲਾਂ ਦੱਸ ਚੁੱਕੀ ਹਾਂ।
ਜਿਹੜੀਆਂ ਖੁਦ ਕੰਮ ਕਰਦੀਆਂ, ਜਿਹੜੀਆਂ ਜਿਨ੍ਹਾਂ ਨੇ ਅੱਗੇ ਉਹਨੂੰ
ਕੰਮ ਕਰ ਰਹੀਆਂ ਜੀ?
ਦੇਖੋ ਜੀ, ਮੈਨੂੰ ਗਿਣਤੀ ਤਾਂ ਨਹੀਂ ਹੈਗੀ ਮੇਰੇ ਕੋਲ, ਪਰ ਮੈਂ ਜਦੋਂ ਵੀ ਘਰੋਂ ਬਾਹਰ ਨਿਕਲਦੀ ਹਾਂ ਜਾਂ ਸਮਾਜ ਦੇ ਵਿੱਚ ਕਦੇ ਵਿਚਰਦੀ ਹਾਂ, ਮੇਰੀ ਮਹਿਲਾਵਾਂ ਦੇ ਨਾਲ ਬਹੁਤ ਮੁਲਾਕਾਤ ਹੁੰਦੀ ਹੈ ਤੇ ਘੱਟੋ ਘੱਟ ਮੈਂ ਅਗਰ ਅੰਦਾਜ਼ੇ ਨਾਲ ਕਵਾਂ ਤਾਂ 40 ਤੋਂ 50% ਮਹਿਲਾਵਾਂ ਹੈ ਜਿਹੜੀਆਂ ਉਹ ਆਪਣਾ ਕਿੱਤਾ ਕਰ ਰਹੀਆਂ ਜਾਂ ਕਿਤੇ ਉਸ ਨੂੰ ਸਿੱਖ ਕੇ ਕਿਤੇ ਜਿਵੇਂ ਕੋਈ ਸਲੂਨ 'ਚ ਲੱਗਿਆ, ਕੋਈ ਬੁਟੀਕ 'ਚ ਲੱਗਿਆ, ਆਪਣਾ ਆਪਣਾ ਕੰਮ ਕਰ ਰਹੀਆਂ। ਔਰ ਤੀਸਰੀ ਗੱਲ, ਬਾਕੀ ਮਹਿਲਾਵਾਂ ਨੂੰ ਇਹ ਫਾਇਦਾ ਹੈ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਖਰਚਾ ਘਟਾਉਣ ਦੇ ਵਿੱਚ ਸਾਥ ਦੇ ਰਹੀਆਂ, ਚਾਹੇ ਉਹ ਪਾਰਲਰ ਦਾ ਖਰਚਾ ਹੈ, ਚਾਹੇ ਉਹ ਸਿਲਾਈ ਦਾ ਖਰਚਾ ਹੈ, ਚਾਹੇ ਕੋਈ ਹੋਰ ਖਰਚਾ।
ਠੀਕ ਹੈ। ਹਾਂਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਦਨ ਲਾਲ ਜਿੰਦਲ।
ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਪ੍ਰਿੰਸੀਪਲ ਰਿਟਾਇਰ ਹੋਇਆ ਗਵਰਨਮੈਂਟ ਆਈਟੀਆਈ ਬਠਿੰਡਾ ਤੋਂ ਤੇ ਮੈਂ 26-27 ਸਾਲ ਤੋਂ ਮਾਡਰਨ ਆਈਟੀਆਈ ਨਾਂ ਦੀ ਸੰਸਥਾ ਚਲਾਉਂਦਾ। ਅਸੀਂ ਛੁੱਟੀਆਂ ਦੇ ਵਿੱਚ ਬੱਚਿਆਂ ਵਾਸਤੇ ਫ੍ਰੀ ਕੈਂਪ ਲਾਉਂਦੇ, ਲੜਕੀਆਂ ਲੜਕਿਆਂ ਵਾਸਤੇ। ਇਹ ਬੱਚਿਆਂ ਨੂੰ ਸਕੂਲਾਂ ਛੁੱਟੀਆਂ ਦੇ ਮੈਟ੍ਰਿਕ ਪਲੱਸ 2 ਦੇ ਆਏ, ਉਹਨੂੰ ਬਿਲਕੁਲ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਆਪਣੇ ਜਿਹੜੇ ਮੈਡਮ ਨੇ ਬੀਨੂ ਗੋਇਲ, ਇਹ ਵੀ ਸਾਥੋਂ ਸਹਾਇਤਾ ਲੈਂਦੇ ਵੀ ਸਾਨੂੰ ਕੋਈ ਨਾ ਕੋਈ ਬੱਚਿਆਂ ਨੂੰ ਜਿਹੜੀ ਕੋਈ ਵੀ ਆ ਸਾਜੋ ਸਮਾਨ ਸਾਨੂੰ ਹੈਲਪ ਕਰੋ, ਅਸੀਂ ਸਮਾਜ ਸੇਵਾ ਕਰਦੇ ਹਾਂ। ਜਾਂ ਲੜਕੀਆਂ ਨੇ ਜਾਂ ਲੜਕੇ ਨੇ ਵੀ, ਇਹਨਾਂ ਕੋਲ ਲੜਕੀਆਂ ਨੇ ਜ਼ਿਆਦਾ, ਸਾਡੇ ਕੋਲ ਤਾਂ ਕੰਬਾਈਨਡ ਆ ਵੀ ਲੜਕੀਆਂ ਨੂੰ ਸਾਡੇ ਕੋਲ ਭੇਜੋ, ਅਸੀਂ ਉਹਨਾਂ ਦੀ ਸਮਾਜ ਸੇਵਾ ਵਾਸਤੇ ਉਹ ਵੀ ਅਸੀਂ ਹਿੱਸਾ ਪਾ ਰਹੇ।
ਠੀਕ ਹੈ।